ਫ੍ਰੀ ਆਏ, ਫ੍ਰੀ ਜਾ ਰਹੇ ਹਾਂ। ਬਹੁਤ ਅੱਛਾ ਪ੍ਰਬੰਧ ਕੀਤਾ ਆ, ਬਹੁਤ ਮਜ਼ਾ ਆਇਆ ਸਾਨੂੰ ਇੱਥੇ ਆ ਕੇ, ਬਹੁਤ ਆਨੰਦ ਮਿਲਿਆ ਸਾਨੂੰ।
ਬਹੁਤ ਮਜ਼ਾ ਆਇਆ ਹਰਿਮੰਦਰ ਸਾਹਿਬ ਆ ਕੇ, ਸੰਗਤਾਂ ਨੂੰ ਮਿਲਿਆ, ਬਾਬਾ ਜੀ ਦੇ ਦਰਸ਼ਨ ਕੀਤੇ ਤੇ ਲੰਗਰ ਛਕਿਆ। ਹਾਂਜੀ, ਕੱਲ੍ਹ ਵੀ ਅਸੀਂ ਇਹਦੇ ਵਿੱਚ ਹੀ ਆਏ ਸੀ।
ਹਾਂਜੀ, ਆਏ ਟ੍ਰੇਨ 'ਤੇ ਜੀ, ਉੱਧਰੋਂ ਆਟੋ 'ਚ ਆਏ ਸੀ। ਆਟੋ ਵਾਲੇ ਪੈਸੇ ਬਹੁਤ ਲੈਂਦੇ ਆ। ਬਹੁਤ ਵਧੀਆ ਕੰਮ ਕੀਤਾ ਜਿਹੜਾ ਬੱਸਾਂ ਦਾ, ਨਜ਼ਾਰਾ ਹੀ ਆ ਗਿਆ। ਇੱਥੇ ਕੋਈ ਪੈਸਾ ਨਹੀਂ, ਬਹੁਤ ਵਧੀਆ ਫ੍ਰੀ ਸੇਵਾ।
ਸਿੱਖ ਕੌਮ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਘਰਾਂ ਦੀ ਸਾਂਭ ਸੰਭਾਲ ਅਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਨਾਲ ਨਾਲ ਸੇਵਾ ਦੇ ਖੇਤਰ ਵਿੱਚ ਵੀ ਵਿਸ਼ੇਸ਼ ਕਾਰਜ ਕੀਤੇ ਜਾ ਰਹੇ ਨੇ। ਔਰ ਸੇਵਾ ਦੇ ਕਾਰਜ ਦੀ ਜਦੋਂ ਗੱਲ ਕਰੀਏ ਤਾਂ ਇਹਨਾਂ ਵਿੱਚੋਂ ਇੱਕ ਵਿਸ਼ੇਸ਼ ਹੈ ਫ੍ਰੀ ਬੱਸ ਸੇਵਾ। ਉਹ ਸੰਗਤ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਜਾਂ ਫਿਰ ਵੱਖ-ਵੱਖ ਦੇਸ਼ਾਂ ਤੋਂ ਹਵਾਈ ਜਹਾਜ਼ ਜਾਂ ਫਿਰ ਰੇਲ ਗੱਡੀਆਂ ਦੇ ਰਾਹੀਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੀ ਹੈ, ਤਾਂ ਉਹਨਾਂ ਨੂੰ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਅਤੇ ਰੇਲਵੇ ਸਟੇਸ਼ਨ ਤੋਂ ਸ੍ਰੀ ਹਰਿਮੰਦਰ ਸਾਹਿਬ ਤੱਕ ਲਿਆਉਣ ਅਤੇ ਵਾਪਸ ਛੱਡ ਕੇ ਆਉਣ ਦੀ ਸੇਵਾ ਜਿਹੜੀ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫ੍ਰੀ ਕੀਤੀ ਜਾ ਰਹੀ ਹੈ। ਤੋਂ ਇਹ ਫ੍ਰੀ ਬੱਸ ਸੇਵਾ ਲਗਭਗ 15-20 ਸਾਲ ਤੋਂ ਨਿਰੰਤਰ ਜਾਰੀ ਹੈ। Sri Darbar Sahib ਨੂੰ ਜਾਂਦੇ ਵਿਰਾਸਤੀ ਮਾਰਗ ਤੇ ਇਹ ਇੱਕ ਬੱਸ ਸਟਾਪ ਤਿਆਰ ਕੀਤਾ ਗਿਆ ਹੈ। ਰੇਲਵੇ ਸਟੇਸ਼ਨ ਲਈ ਫ੍ਰੀ ਬੱਸਾਂ ਇੱਥੋਂ ਚੱਲਦੀਆਂ ਨੇ। ਫ੍ਰੀ ਬੱਸਾਂ 24 ਘੰਟੇ ਚੱਲਦੀਆਂ ਨੇ। ਇਹ ਸੇਵਾ 15 ਦੇ ਕਰੀਬ ਬੱਸਾਂ ਨੇ ਜੋ 24 ਘੰਟੇ ਇੱਥੇ ਤੈਨਾਤ ਰਹਿੰਦੀਆਂ ਨੇ, ਜਿਨ੍ਹਾਂ ਦੇ ਲਈ ਸਟਾਫ ਆਪਣੀ ਸ਼ਿਫਟਾਂ ਦੇ ਅਨੁਸਾਰ ਇੱਥੇ ਡਿਊਟੀ 'ਚ ਤੈਨਾਤ ਰਹਿੰਦਾ ਹੈ। ਔਰ ਇਹ ਬੱਸ ਸਟਾਪ ਬਣਾਇਆ ਗਿਆ ਜਿੱਥੇ ਹਵਾ ਪਾਣੀ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਹੈ, ਸੰਗਤ ਦੇ ਬੈਠਣ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ ਕਿ ਸੰਗਤਾਂ ਆਪਣੀ ਵਾਰੀ ਦਾ ਇੰਤਜ਼ਾਰ ਕਰਦੀਆਂ ਨੇ ਇੱਥੇ ਬੈਠ ਕੇ, ਔਰ ਬੱਸਾਂ ਜੋ 24 ਘੰਟੇ ਇੱਥੋਂ ਰੇਲਵੇ ਸਟੇਸ਼ਨ ਦੇ ਲਈ ਆਉਣ ਜਾਣ ਕਰਦੀਆਂ ਨੇ। ਇੱਕ ਵੱਡੀ ਸੇਵਾ ਉਹਨਾਂ ਸ਼ਰਧਾਲੂਆਂ ਦੇ ਲਈ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਇੱਥੇ ਪਹੁੰਚਦੇ ਨੇ, ਔਰ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰਾਈਵੇਟ ਟੈਕਸੀਆਂ ਜਾਂ ਆਟੋ ਦੀ ਵੀ ਲੁੱਟ ਖਸੁੱਟ ਦਾ ਸ਼ਿਕਾਰ ਹੋਣਾ ਪੈਂਦਾ ਹੈ। ਪਰ ਇਹ ਫ੍ਰੀ ਸੇਵਾ ਇੱਕ ਵੱਡੀ ਸਹੂਲਤ ਜਿਹੜੀ ਹੈ ਇਹ ਸੰਗਤਾਂ ਦੇ ਲਈ ਹੈ ਜੋ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਦੇਸ਼ ਦੇ ਵੱਖ-ਵੱਖ ਸੂਬਿਆਂ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਇੱਥੇ ਰੇਲ ਗੱਡੀ ਜਾਂ ਫਿਰ ਹਵਾਈ ਜਹਾਜ਼ ਦੇ ਰਾਹੀਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ। ਇਹ ਬੱਸ ਸਟਾਪ Sri Darbar Sahib ਦੇ ਨੇੜਲੇ ਵਿਰਾਸਤੀ ਮਾਰਗ ਤੇ ਤਿਆਰ ਕੀਤਾ ਗਿਆ ਹੈ, ਜਿੱਥੇ ਇਸੇ ਤਰ੍ਹਾਂ ਇਹ ਬੱਸਾਂ ਜਿਹੜੀਆਂ ਇੱਥੇ ਤੈਨਾਤ ਰਹਿੰਦੀਆਂ ਨੇ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਸਟਾਫ ਵੱਲੋਂ ਸੰਗਤਾਂ ਨੂੰ ਵਾਰ-ਵਾਰ ਦੱਸਿਆ ਜਾਂਦਾ ਹੈ ਕਿ ਰੇਲਵੇ ਸਟੇਸ਼ਨ ਦੇ ਲਈ ਫ੍ਰੀ ਬੱਸ ਸੇਵਾ ਜਿਹੜੀ ਹੈ ਇੱਥੋਂ ਚਲਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜਾ ਇਹਨਾਂ ਬੱਸਾਂ ਦਾ ਲਾਹਾ ਲੈ ਰਹੇ ਨੇ।
ਔਰ ਬਿਨਾਂ ਕਿਸੇ ਪਰੇਸ਼ਾਨੀ ਤੋਂ, ਬਿਨਾਂ ਕਿਸੇ ਪੈਸੇ ਦੇ ਖਰਚਿਆਂ Sri Darbar Sahib ਤੋਂ ਰੇਲਵੇ ਸਟੇਸ਼ਨ ਅਤੇ ਰੇਲਵੇ ਸਟੇਸ਼ਨ ਤੋਂ Sri Darbar Sahib ਜਿਹੜਾ ਹੈ ਫ੍ਰੀ ਆਉਣ ਜਾਣ ਇੱਕ ਵੱਡੀ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾਲੂਆਂ ਦੇ ਲਈ ਮੁਹੱਈਆ ਕਰਵਾਈ ਗਈ ਹੈ। ਤਾਂ ਜ਼ਰੂਰ ਗੱਲਬਾਤ ਕਰਾਂਗੇ ਸ਼ਰਧਾਲੂਆਂ ਦੇ ਨਾਲ ਜੋ ਵੱਖ-ਵੱਖ ਹਿੱਸਿਆਂ ਤੋਂ ਇੱਥੇ ਪਹੁੰਚੇ ਨੇ। ਕੀ ਨਾਮ ਹੈ ਜੀ, ਕਿੱਥੋਂ ਆਏ ਤੁਸੀਂ?
ਅਸੀਂ ਸੁਜਾਨਪੁਰ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ, ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਏ ਹੋ ਔਰ ਇਹ ਬੱਸ ਸੇਵਾ ਦਾ ਲਾਹਾ ਲੈ ਰਹੇ ਹੋ ਜਿਹੜੀ ਫ੍ਰੀ ਬੱਸ ਸੇਵਾ ਸ਼੍ਰੋਮਣੀ ਕਮੇਟੀ ਦੀ?
ਬਹੁਤ ਮਜ਼ਾ ਆਇਆ ਹਰਿਮੰਦਰ ਸਾਹਿਬ ਆ ਕੇ, ਸੰਗਤਾਂ ਨੂੰ ਮਿਲਿਆ, ਬਾਬਾ ਜੀ ਦੇ ਦਰਸ਼ਨ ਕੀਤੇ ਤੇ ਲੰਗਰ ਛਕਿਆ।
ਰੇਲਵੇ ਸਟੇਸ਼ਨ ਦੇ ਲਈ ਫ੍ਰੀ ਬੱਸ ਸੇਵਾ ਤੁਹਾਡੇ ਲਈ?
ਹਾਂਜੀ, ਕੱਲ੍ਹ ਵੀ ਅਸੀਂ ਇਹਦੇ ਵਿੱਚ ਹੀ ਆਏ ਸੀ ਤੇ ਹਾਂਜੀ, ਵਾਪਸ ਵੀ ਇਹਦੇ ਵਿੱਚ ਹੀ ਜਾ ਰਹੇ।
ਅੱਛਾ, ਅੱਜ ਵਾਪਸ ਵੀ ਇਹਨੇ ਜਾਣਾ? ਇਹ ਪ੍ਰਬੰਧ ਫਿਰ ਕਿਸ ਤਰ੍ਹਾਂ, ਕੀ ਕਹੋਗੇ ਇਸ ਪ੍ਰਬੰਧ ਬਾਰੇ?
ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਬਾਬਾ ਜੀ ਦੇ ਨਾਂ ਦਾ, ਬੱਸਾਂ ਲਾਈ ਦੀਆਂ ਹੈਗੀਆਂ, ਸੇਵਾ ਸੰਗਤਾਂ ਆਉਂਦੀਆਂ ਨੇ, ਸੇਵਾ ਲਾਈ ਦੀ ਹੈ, ਆਉਂਦੀਆਂ ਨੇ, ਜਾਂਦੀਆਂ ਨੇ।
ਭਜੂਰੇ ਤੋਂ, ਭਜੂਰਾ ਆ ਸੁਜਾਨਪੁਰ ਦੇ ਨਾਲ, ਅਸੀਂ ਉੱਥੋਂ ਆਏ ਹਾਂ।
ਅੱਛਾ ਜੀ,
ਹਾਂਜੀ, ਬਹੁਤ ਆਨੰਦ ਆਇਆ ਸਾਨੂੰ ਇੱਥੇ ਆ ਕੇ, ਬਹੁਤ ਵਧੀਆ।
ਬੱਸ ਸੇਵਾ ਦੇ ਬਾਰੇ ਕੀ ਕਹੋਗੇ ਜਿਹੜਾ ਫ੍ਰੀ ਸਟੇਸ਼ਨ ਤੋਂ ਕੱਲ੍ਹ ਇਹਦੇ 'ਚ ਹੀ ਆਏ ਸੀ,
ਹਾਂ, ਬਹੁਤ, ਹਾਂ ਹਾਂਜੀ, ਇਸ ਦੇ ਵਿੱਚ ਹੀ ਕੱਲ੍ਹ ਅਸੀਂ ਆਏ ਸੀ, ਅੱਜ ਫਿਰ ਇਹਦੇ ਵਿੱਚ ਹੀ ਵਾਪਸ ਜਾ ਰਹੇ ਹਾਂ। ਬਹੁਤ ਅੱਛਾ ਪ੍ਰਬੰਧ।
ਕੋਈ ਪੈਸਾ ਤਾਂ ਨਹੀਂ ਲੱਗਿਆ ਤੁਹਾਡਾ?
ਨਹੀਂ ਜੀ, ਫਰੀ ਆਏ, ਫਰੀ ਜਾ ਰਹੇ ਹਾਂ ਜੀ। ਬਹੁਤ ਅੱਛਾ ਪ੍ਰਬੰਧ ਕੀਤਾ ਆ, ਬਹੁਤ ਮਜ਼ਾ ਆਇਆ ਸਾਨੂੰ ਇੱਥੇ ਆ ਕੇ, ਬਹੁਤ ਆਨੰਦ ਮਿਲਿਆ ਸਾਨੂੰ।
ਹਾਂਜੀ, ਆਏ ਟ੍ਰੇਨ 'ਤੇ ਜੀ, ਉੱਧਰੋਂ ਆਟੋ 'ਚ ਆਏ ਸੀ। ਆਟੋ ਵਾਲੇ ਪੈਸੇ ਬਹੁਤ ਲੈਂਦੇ ਆ। ਬਹੁਤ ਵਧੀਆ ਕੰਮ ਕੀਤਾ ਜਿਹੜਾ ਬੱਸਾਂ ਦਾ, ਨਜ਼ਾਰਾ ਹੀ ਆ ਗਿਆ।
ਤੇ ਕੋਈ ਪੈਸਾ ਨਹੀਂ, ਫ੍ਰੀ ਸੇਵਾ,
ਇੱਥੇ ਕੋਈ ਪੈਸਾ ਨਹੀਂ, ਬਹੁਤ ਵਧੀਆ ਫ੍ਰੀ ਸੇਵਾ।
ਮਜ਼ਾ ਆਇਆ।
ਹਾਂਜੀ, ਪਹਿਲੀ ਵਾਰੀ ਚੱਲੇ, ਸਾਨੂੰ ਤਾਂ ਹੁਣ ਪਤਾ ਲੱਗਾ। ਆਟੋ ਵਾਲੇ ਤਾਂ 100-100 ਰੁਪਈਆ ਮੰਗਦੇ ਆ, ਬਹੁਤ ਪੈਸੇ ਲੈਂਦੇ ਆ। ਆਹ ਵਧੀਆ ਕੰਮ ਹੋਇਆ।
ਫਿਰ ਇੱਥੇ ਆ ਕੇ ਪਤਾ ਲੱਗਿਆ ਵੀ ਫ੍ਰੀ ਸੇਵਾ ਹੈਗੀ ਹੈ।
ਇੱਥੇ ਆ ਕੇ, ਹਾਂਜੀ, ਆ ਕੇ ਪਤਾ ਲੱਗਾ ਭਾਜੀ, ਬਹੁਤ ਵਧੀਆ ਕੰਮ ਆ।
ਹਾਂਜੀ, ਹਰਿਆਣਾ ਫਤਿਹਾਬਾਦ ਤੋਂ ਆਏ ਹਾਂ।
ਫਤਿਹਾਬਾਦ ਤੋਂ ਟ੍ਰੇਨ ਰਾਹੀਂ ਆਏ ਸੀ?
ਹਾਂਜੀ ਸਰ, ਟ੍ਰੇਨ ਰਾਹੀਂ ਆਏ ਸੀ।
ਕਦੋਂ ਆਏ ਸੀ?
ਅਸੀਂ ਅੱਜ ਸਵੇਰੇ ਆਏ ਸੀਗੇ ਜੀ, ਆਉਂਦੇ ਹੋਏ ਆਟੋ 'ਤੇ ਆਏ ਸੀਗੇ। ਕਿਰਾਇਆ ਬਹੁਤ ਨਹੀਂ, ਪਤਾ ਨਹੀਂ ਸੀਗਾ, ਪਹਿਲੀ ਵਾਰ ਆ ਰਹੇ ਹਾਂ ਅਤੇ ਆਟੋ ਵਾਲੇ ਕਿਰਾਇਆ ਬਹੁਤ ਮੰਗਦੇ ਨੇ।
ਪਤਾ ਨਹੀਂ ਸੀ।
ਹੁਣ ਆਪਣੇ ਬੱਸ ਦੀ।
कार बना रहे हैं, 100-100 रुपये लूट, 100-100 रुपये लूटते हैं जी।
ਅੱਛਾ,
और ये बस फ्री सेवा पता चला तो बहुत बड़ा अच्छा चला जी। हमें लगा कि वो फ्री सेवा है, ये आते वक्त ही पता लगा, जाते पहले पता नहीं था जी।
पता नहीं था पहले है।
पहले तो हम ऑटो वाले के शिकार हो गए, वो 100-100 रुपये ले लिए जी एक सवारी के।
एक सवारी का
हाँ जी, देख लो, अब पता लगा बहुत।
लूटते हैं ना, और ये फ्री सेवा है,
हाँ, लूटते हैं जी ये बहुत।
ਯੈਸ ਸਰ, ਗੁਰੂ ਕਰਦੇ ਮਿਹਰ ਕਰੇ ਬਾਬਾ ਗੁਰੂ ਪਰ ਸਾਰਿਆਂ ਨੂੰ।
ये गुरु घर की है।
ਵਾਹਿਗੁਰੂ ਜੀ, ਧੰਨਵਾਦ।
ਆਨੰਦ ਆਇਆ ਇੱਥੇ ਦਰਸ਼ਨ ਕਰਕੇ?
ਆਨੰਦ ਆਇਆ ਬਹੁਤ।
ਬੜਾ ਵੱਡਾ ਉਪਰਾਲਾ ਹੈ,
ਬਹੁਤ ਉਹ ਪੰਜਾਬੀਆਂ ਦਾ ਵੈਸੇ ਹੀ ਦਿਲ ਬਹੁਤ ਬੜਾ ਸਰ, ਇਹ ਤਾਂ ਬੱਸ ਇਹ ਹੈ, ਕੱਲ੍ਹ ਦਾ ਪਲੇਨ ਵੀ ਫ੍ਰੀ ਕਰ ਦੇਣ।
ਉਪਰਾਲਾ ਕੀਤਾ ਗਿਆ ਸ਼੍ਰੋਮਣੀ ਕਮੇਟੀ ਵੱਲੋਂ ਫ੍ਰੀ ਬੱਸ ਸੇਵਾ ਦਾ, ਲਗਭਗ 20 ਸਾਲ ਤੋਂ ਜਾਰੀ ਹੈ। ਕਿਸ ਤਰ੍ਹਾਂ ਦੇਖਦੇ ਹੋ ਇਸ ਸੇਵਾ ਨੂੰ?
ਬਹੁਤ ਵਧੀਆ ਜੀ। ਜਿੰਨਾ ਜਿੰਨਾ ਲੋਕਾਂ ਨੂੰ ਆਉਣ ਦਾ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਆ ਜਾਂਦੇ ਆ, ਲੇਕਿਨ ਅੱਗੇ ਆਉਣਾ ਔਖਾ ਹੋ ਜਾਂਦਾ ਹੈਗਾ। ਲੇਕਿਨ ਇਹ ਬੱਸ ਸੇਵਾ ਜੋ ਚੱਲ ਰਹੀ ਹੈ, ਬਹੁਤ ਵਧੀਆ ਜੀ। ਅਸੀਂ ਵੀ ਕੱਲ੍ਹ ਇਹਦੇ 'ਤੇ ਹੀ ਆਏ ਸੀ, ਬਹੁਤ ਵਧੀਆ, ਦਿੱਕਤ ਹੀ ਨਹੀਂ ਹੋਈ। ਸਟੇਸ਼ਨ ਤੋਂ ਪਹਿਲੀ ਵਾਰ ਆਏ ਸੀ, ਸਟੇਸ਼ਨ 'ਤੇ ਆਉਂਦੇ ਹੀ ਪਤਾ ਲੱਗਿਆ ਕਿ ਬੱਸ ਸਰਵਿਸ ਵੀ ਹੈਗੀ ਹੈ, ਅਸੀਂ ਆ ਕੇ ਬੱਸ 'ਤੇ ਬੈਠ ਗਏ। ਈਜ਼ੀ ਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ। ਅੱਜ ਹੁਣ ਜਾਂਦੇ ਹੋਏ ਵੀ ਈਜ਼ੀਲੀ ਮਿਲ ਗਈ ਹੈ, ਬਹੁਤ ਵਧੀਆ ਜੀ।
ਕਿਤੇ ਨਾ ਕਿਤੇ ਇੱਕ ਚੰਗੀ ਸੁਵਿਧਾ ਹੈ, ਸਹੂਲਤ ਹੈ ਸੰਗਤ ਦੇ ਲਈ।
ਹਾਂਜੀ ਸਰ। ਹਾਂਜੀ ਸਰ ਜੀ।
ਤੁਸੀਂ ਕਿੱਥੋਂ ਆਏ?
ਅਸੀਂ ਆਦਮਪੁਰ ਜਲੰਧਰ ਤੋਂ।
ਜਲੰਧਰ ਤੋਂ।
ਹਾਂਜੀ।
ਤੇ ਜੇ ਬੱਸ ਨਾ ਹੁੰਦੀ ਫਿਰ ਖਰਚਾ ਕਿੰਨਾ ਕਰਨਾ ਪੈਣਾ ਸੀ?
ਫੇਰ ਤਾਂ ਤੁਹਾਨੂੰ ਪਤਾ ਹੀ ਆ, ਆਟੋ ਵਾਲੇ ਅੱਜ ਕੱਲ੍ਹ ਕਿੰਨਾ ਕਿੰਨਾ ਮੰਗਦੇ ਆ। ਹਾਂਜੀ, ਪਰ ਬਹੁਤ ਵਧੀਆ ਆ।
ਕੀ ਕਹੋਗੇ ਇਸ ਪ੍ਰਬੰਧ ਬਾਰੇ? ਕੀ ਕਹੋਗੇ?
ਬਹੁਤ ਵਧੀਆ ਆ ਪ੍ਰਬੰਧ ਇਹ, ਹਾਂਜੀ।
ਇਹ 5-7 ਮਿੰਟ ਬਾਅਦ ਦੂਸਰੀ ਬੱਸ ਆ ਜਾਂਦੀ ਹੈ ਜੀ।
ਹਰ 5 ਮਿੰਟ ਬਾਅਦ ਇਸੇ ਤਰ੍ਹਾਂ ਇਹ ਸੇਵਾ ਜਿਹੜੀ ਹੈ ਜਾਰੀ ਰਹਿੰਦੀ ਹੈ?
ਪੰਜ ਹਾਂਜੀ, ਹਰ 5-10 ਮਿੰਟ ਬਾਅਦ ਬੱਸ ਆ ਜਾਂਦੀ ਆ, ਦੂਸਰੀ ਚੱਲ ਜਾਂਦੀ ਆ, ਪਹਿਲੀ ਫੇਰ ਪਹਿਲੀ ਚੱਲ ਜਾਂਦੀ, ਦੂਸਰੀ ਆ ਜਾਂਦੀ ਹੈ।
ਉਧਰੋਂ ਵੀ ਐਂ ਚੱਲਦੀ ਰਹਿੰਦੀ ਜਦੋਂ ਟ੍ਰੇਨ ਆਈ ਤੇ?
ਹਾਂਜੀ, 24 ਘੰਟੇ ਚੱਲਦੀ, 24 ਘੰਟੇ ਸਰਵਿਸ।
ਅੱਛਾ, ਇਹ ਗੁਰੂ ਘਰ ਦੀ ਸੇਵਾ ਹੈ, ਇਹ ਸੇਵਾ ਕਰਕੇ ਕਿੰਨੀ ਖੁਸ਼ੀ ਮਿਲਦੀ?
ਬਹੁਤ ਖੁਸ਼ੀ ਮਿਲਦੀ, ਬਹੁਤ ਹੀ।
ਸੰਗਤਾਂ ਧੰਨਵਾਦ ਕਰਕੇ ਜਾਂਦੀਆਂ ਹੋਣੀਆਂ, ਪਿਆਰ ਦੇ ਕੇ ਜਾਂਦੀਆਂ ਸਨ।
ਹਾਂਜੀ ਹਾਂਜੀ, ਬਹੁਤ ਖੁਸ਼ ਹੁੰਦੇ ਜੀ। ਹਾਂਜੀ ਹਾਂਜੀ।
ਬੱਸ ਸੇਵਾ ਤੇ ਹੀ ਆਏ ਸੀ ਕਿ ਆਟੋ ਤੇ?
ਹਾਂ, ਬੱਸ ਬੱਸ ਸੇਵਾ ਤਾਂ ਹੈ ਨਾ।
ਇਸੇ ਬੱਸ ਤੇ ਆਏ ਸੀ।
ਹਾਂ, ਗੁਰਦੁਆਰੇ ਦੀ ਬੱਸ ਸੇਵਾ ਲਈ।
ਕਿੱਦਾਂ ਲੱਗੀ ਫਿਰ ਇਹ ਸੇਵਾ ਤੁਹਾਨੂੰ? ਬੜਾ ਵੱਡਾ ਪ੍ਰਬੰਧ ਹੈ ਇਹ,
ਨਹੀਂ, ਵਧੀਆ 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 ਪ੍ਰਬੰਧ ਹੈਗਾ, ਵਧੀਆ ਪ੍ਰਬੰਧ ਹੈਗਾ ਗੁਰਦੁਆਰਾ ਕਮੇਟੀ ਲਈ।
ਕਿਉਂਕਿ ਆਟੋ ਤੇ ਆਂਦੇ ਪੈਸੇ ਬੜੇ ਲੱਗਣੇ ਆ।
ਆਟੋ ਤੇ ਪੈਸੇ ਬਹੁਤ ਜ਼ਿਆਦਾ ਲੱਗਦੇ ਨੇ ਔਰ ਸਾਡਾ ਜੱਥਾ ਮਹਾਰਾਸ਼ਟਰ ਤੋਂ ਆਇਆ, 15-20 ਬੰਦੇ ਨੇ।
ਅੱਛਾ,
ਉਹ 400-500 ਲੱਗ ਜਾਂਦੇ ਹੈਗੇ ਫਿਰ ਤੋਂ ਫਿਰ।
ਪੂਰਾ ਆਨੰਦ ਆਇਆ, ਕਰ ਲਏ ਦਰਸ਼ਨ,
ਹਾਂ, ਦਰਸ਼ਨ ਹੋ ਗਏ ਨੇ, ਫ੍ਰੀ ਸੇਵਾ ਹੋਈ। ਅਭੀ ਜਾ ਵਾਪਸ ਵੀ ਗੁਰਦੁਆਰਾ ਸਾਹਿਬ ਦੇ ਗੱਡੀ ਤੇ ਜਾ ਰਹੇ ਹੈਗੇ।
ਵਾਪਸੀ ਜਾ ਰਹੇ ਹੋ?
ਚਲੋ ਦਿਲ ਚਲੋ, ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਪ੍ਰਬੰਧ ਸੇਵਾ ਵਧੀਆ ਹੈ। ਬਿਲਕੁਲ ਬਿਲਕੁਲ। ਭਾਜੀ ਸਤਿ ਸ਼੍ਰੀ ਅਕਾਲ ਕੀ ਫਤਿਹ। ਭਾਜੀ ਕਿੰਨੇ ਸਾਲਾਂ ਤੋਂ ਇੱਥੇ ਸੇਵਾ ਕਰ ਰਹੇ ਹੋ?
ਮੈਨੂੰ ਤੇ ਸਰ ਹੁਣ ਮੈਨੂੰ ਕਰੀਬ ਇੱਥੇ 3 ਤੋਂ 4 ਮਹੀਨੇ ਹੋ ਗਏ ਨੇ।
10 ਸਾਲ।
ਪਹਿਲੋਂ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਟਾਸਕ ਫੋਰਸ ਸੇਵਾ ਕਰ ਰਿਹਾ।
ਅੱਛਾ, 4 ਮਹੀਨੇ 'ਚ ਤੁਸੀਂ ਕੀ ਦੇਖਿਆ ਵੀ ਕਿੰਨਾ ਕੁ ਯਾਤਰਾ 'ਚ ਉਤਸ਼ਾਹ ਰਹਿੰਦਾ ਹੈ? ਕਿਉਂਕਿ ਜਦੋਂ ਕੋਈ ਬਾਹਰੋਂ ਆਉਂਦਾ ਨਾ ਨਵੀਂ ਥਾਂ ਤੇ, ਤੇ ਉਹਨੂੰ ਖੱਜਲ ਖੁਆਰ ਹੋਣਾ ਪੈਂਦਾ ਕਿਤੇ ਨਾ ਕਿਤੇ, ਲੁੱਟ ਖਸੁੱਟ ਦਾ ਵੀ ਸ਼ਿਕਾਰ ਹੋਣਾ ਪੈਂਦਾ।
ਬਿਲਕੁਲ ਜੀ, ਯਾਤਰੂ ਦਾ ਆਮਦ ਬਹੁਤ ਜ਼ਿਆਦੀ ਆ। ਗੱਡੀਆਂ ਇੱਧਰੋਂ ਵੀ ਭਰ ਕੇ ਜਾਂਦੀਆਂ, ਉੱਧਰੋਂ ਵੀ ਸਾਡੀ ਸੰਗਤ ਦੇ ਨਾਲ ਗੱਡੀਆਂ ਭਰ ਕੇ ਆਉਂਦੀਆਂ ਨੇ ਅਤੇ ਸੰਗਤ ਕਾਫੀ ਹੱਦ ਤੱਕ ਖੁਸ਼ ਨਜ਼ਰ ਆਉਂਦੀ ਆ ਅਤੇ ਸਾਡਾ ਧੰਨਵਾਦ ਕਰਕੇ ਜਾਂਦੀ ਹੈ ਵੀ ਬਾਬਾ ਜੀ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਉਪਰਾਲਾ।
ਇਹ ਧੰਨ ਗੁਰੂ ਰਾਮਦਾਸ ਨੇ ਸੇਵਾ ਬਖਸ਼ੀ ਹੈ ਤੇ
ਬਹੁਤ ਸਤਿਗੁਰ ਦੀ ਅਪਾਰ ਕਿਰਪਾ ਹੈ, ਸੰਗਤਾਂ ਬਹੁਤ ਲਾਹਾ ਲੈ ਰਹੀਆਂ ਨੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਦਿਦਾਰੇ ਕਰਕੇ ਖੁਸ਼ ਜਾ ਰਹੀਆਂ ਨੇ।
ਮੈਂ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਏਅਰਪੋਰਟ ਤੇ ਇੰਚਾਰਜ ਵਜੋਂ ਡਿਊਟੀ ਕਰਦਾ ਵਾਂ। ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਜਿਹੜੀ ਆ ਸੰਗਤਾਂ ਦੀ ਸਹੂਲਤ ਵਾਸਤੇ ਫ੍ਰੀ ਆਫ ਕਾਸਟ ਜਿਹੜੀ ਆ ਵੋਲਵੋ ਬੱਸ ਚਲਾਈ ਜਾਂਦੀ ਆ, ਤੇ ਉਹ ਮਤਲਬ ਕਿ ਸੰਗਤਾਂ ਇਸ ਸਹੂਲਤ ਦਾ ਬਹੁਤ ਲਾਹਾ ਲੈਂਦੀਆਂ ਨੇ। ਤਾਂ ਜੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧ ਦੀ ਪ੍ਰਸ਼ੰਸਾ ਕਰਦੀਆਂ ਨੇ। ਤੇ ਇਹ ਜਿਹੜੀ
ਕਿੰਨੇ ਗੇੜੇ ਰੋਜ਼ ਦੇ ਲੱਗ ਜਾਂਦੇ ਆ, ਕਿੰਨੀਆਂ ਕੁ ਸਵਾਰੀਆਂ ਆਉਣ ਜਾਣ ਕਰਦੀਆਂ ਏਅਰਪੋਰਟ ਤੋਂ ਹਰਿਮੰਦਰ ਸਾਹਿਬ ਦੇ ਲਈ?
ਵੇਖੋ ਜੀ, ਇਹ ਸਾਡੇ ਡਰਾਈਵਰ ਸਾਹਿਬ ਕੋਲ ਵੀ ਜਿਹੜੀ ਐਪ ਆ, ਰਡਾਰ ਨਾਂ ਦੀ ਐਪ ਆ, ਉਹ ਮੇਰੇ ਕੋਲ ਵੀ ਆ। ਅਸੀਂ ਡੋਮੈਸਟਿਕ ਫਲਾਈਟਾਂ ਜਿਸ ਦੇ ਹਿਸਾਬ ਦੇ ਨਾਲ ਫਲਾਈਟਾਂ ਹੁੰਦੀਆਂ ਨੇ, ਉਸ ਹਿਸਾਬ ਦੇ ਨਾਲ ਬੱਸ ਜਿਹੜੀ ਉੱਥੇ ਪਹੁੰਚ ਜਾਂਦੀ ਹੈ। ਤਕਰੀਬਨ ਇੱਕ ਗੇੜੇ ਦੇ ਵਿੱਚ ਇਹਦੀ ਕੰਪੈਸਿਟੀ ਹੈਗੀ ਆ 30-35 ਪੈਸੇਂਜਰ ਜਿਹੜੇ ਇੱਕ ਗੇੜੇ ਦੇ ਵਿੱਚ ਬੈਠ ਜਾਂਦੇ ਨੇ, ਤੇ ਕਿਸੇ ਵੇਲੇ ਕੋ 15-20 ਪੈਸੇਂਜਰ ਵੀ ਹੁੰਦੇ ਨੇ, ਕਿਸੇ ਵੇਲੇ ਪੂਰੀ ਬੱਸ ਵੀ ਫੁੱਲ ਹੁੰਦੀ ਹੈ।
ਪਾਈ ਜਾਂਦੀ ਹੈ।
ਇਹ ਸੇਵਾ ਸੰਗਤਾਂ ਦੇ ਲਈ ਬਹੁਤ ਲੰਬੇ ਸਮੇਂ ਤੋਂ ਮਾਨਯੋਗ ਪ੍ਰਧਾਨ ਸਾਹਿਬ ਜੀ ਵੱਲੋਂ ਚਲਾਈ ਰਹੀ ਆ, ਵੱਖ-ਵੱਖ ਸਮੇਂ ਤੇ ਪ੍ਰਧਾਨ ਸਾਹਿਬਾਂ ਵੱਲੋਂ ਚਲਾਈ ਜਾ ਰਹੀ ਆ, ਜੋ ਕਿ ਇਸ ਤੋਂ ਪਹਿਲਾਂ ਇਹ ਦਿਨ ਸਮੇਂ ਹੀ ਚਲਾਈ ਜਾਂਦੀ ਸੀ। ਪਿਛਲੇ 6 ਮਹੀਨੇ ਤੋਂ ਇਹ ਸੇਵਾ ਨਿਰੰਤਰ 24 ਘੰਟੇ ਜਿਹੜੀ ਜੋ ਕਰ ਦਿੱਤੀ ਗਈ ਆ। ਰੇਲਵੇ ਸਟੇਸ਼ਨ, ਏਅਰਪੋਰਟ ਸੰਗਤਾਂ ਦੇ ਸਹਿਯੋਗ ਲਈ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਲਈ ਜੋ ਦਰਸ਼ਨ ਕਰਨ ਆਉਂਦੀਆਂ ਵਾ, ਉਹਨਾਂ ਦੇ ਲਈ ਇਹ ਚਲਾਈ ਜਾ ਰਹੀ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਰ ਸੰਗਤਾਂ ਲਈ ਕੀਤੇ ਉਪਰਾਲਿਆਂ ਦੇ ਵਿੱਚੋਂ ਇੱਕ ਵੀ ਉਪਰਾਲਾ ਹੈ, ਤਾਂ ਕਿ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ, ਜੋ ਕਿ ਰਾਤ ਸਮੇਂ ਜਾਂ ਲੁੱਟਾਂ ਖੋਹਾਂ ਦਾ ਕੋਈ ਸੰਗਤ ਸ਼ਿਕਾਰ ਹੁੰਦੀ ਸੀ, ਉਹਦੇ ਲਈ ਪ੍ਰਧਾਨ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਤੇ ਬੱਸ 24 ਘੰਟੇ ਜੋ ਰੇਲਵੇ ਸਟੇਸ਼ਨ ਤੋਂ ਜੋ ਚੱਲ ਰਹੀ ਹੈ।
ਭਾਜੀ, ਜਿਹੜਾ ਸਟੇਸ਼ਨ ਦੀ ਗੱਲ ਕਰੀਏ ਤੇ ਕਿੰਨੀਆਂ ਕੁ ਬੱਸਾਂ ਅਪ ਡਾਊਨ ਕਰਦੀਆਂ ਜਾਂ ਕਿੰਨੀਆਂ ਕੁ ਸਵਾਰੀਆਂ ਰੋਜ਼ ਅਪ ਡਾਊਨ ਕਰਦੀਆਂ?
ਸਟੇਸ਼ਨ ਦੇ ਉੱਪਰ 10 ਬੱਸਾਂ ਚਲਾਈਆਂ ਜਾ ਰਹੀਆਂ, ਜੋ ਰਾਤ ਸਮੇਂ ਦੂਸਰੀਆਂ ਬੱਸਾਂ ਹੁੰਦੀਆਂ ਤੇ ਦਿਨ ਸਮੇਂ ਬਦਲ ਕੇ ਦੂਸਰੀਆਂ ਬੱਸਾਂ ਚਲਾਈਆਂ ਜਾਂਦੀਆਂ ਤੇ 24 ਘੰਟੇ ਸੰਗਤ ਦੀ ਸਹੂਲਤ, ਜੇ ਸੰਗਤ ਜ਼ਿਆਦਾ ਹੁੰਦੀ ਹੈ ਤੇ ਬੱਸਾਂ ਵੱਧ ਚਲਾਈਆਂ ਜਾਂਦੀਆਂ, ਸੰਗਤ ਘੱਟ ਹੋਣ ਤੇ ਘੱਟ ਕਰ ਦਿੱਤੀਆਂ ਜਾਂਦੀਆਂ।
ਅੰਦਾਜ਼ਾ ਫਿਰ ਇੱਕ ਬੱਸ ਕਿੰਨੇ ਕੁ ਚੱਕਰ ਲਾਉਂਦੀ ਹੈ?
ਤਕਰੀਬਨ 8 ਤੋਂ 10 ਚੱਕਰ ਲੱਗ ਜਾਂਦੇ ਜੀ ਇੱਕ ਬੱਸ ਦੇ ਇੱਕ ਦਿਨ ਦੇ ਵਿੱਚ।
ਇੱਕ ਬੱਸ ਯਾਨੀ ਫਿਰ 10,000 ਦੇ ਕਰੀਬ ਬੰਦਾ ਰੋਜ਼ ਟਰੈਵਲ ਕਰਦਾ ਹੈ।
ਹਾਂ, ਤਕਰੀਬਨ 10,000 ਬੰਦਾ ਜਿਹੜਾ ਵਾ ਉਹ ਟਰੈਵਲ ਕਰਦਾ ਜੀ। ਇਸ ਤੋਂ ਬਿਨਾਂ ਵੀ ਜੋ ਸੰਗਤ ਦੀ ਬਾਹਰ ਅੰਮ੍ਰਿਤਸਰ ਸਾਹਿਬ ਦੇ ਨਜ਼ਦੀਕ ਗੁਰਦੁਆਰਾ ਸਾਹਿਬਾਨ ਨੇ, ਜਿਵੇਂ ਗੁਰੂ ਕੀ ਵਡਾਲੀ, ਗੁਰਦੁਆਰਾ ਸੰਨ ਸਾਹਿਬ, ਗੁਰਦੁਆਰਾ ਬੀੜ ਸਾਹਿਬ, ਤਰਨਤਾਰਨ ਸਾਹਿਬ, ਗੋਇੰਦਵਾਲ ਸਾਹਿਬ ਆਦਿਕ ਸਥਾਨਾਂ ਦੇ ਉੱਤੇ, ਧਾਰਮਿਕ ਸਥਾਨਾਂ ਤੇ ਸੰਗਤ ਨੂੰ ਦਰਸ਼ਨ ਕਰਾਉਣ ਲਈ 3 ਬੱਸਾਂ ਚਲਾਈਆਂ ਜਾ ਰਹੀਆਂ।
ਉਹ ਵੀ ਫ੍ਰੀ ਸੇਵਾ ਹੈ?
ਉਹ ਵੀ ਫ੍ਰੀ ਸੇਵਾ ਹੈ, ਬਿਲਕੁਲ ਫ੍ਰੀ ਸੇਵਾ ਸੰਗਤ ਪਾਸੋਂ।
ਉਹ ਸੇਵਾ ਦਾ ਸੰਗਤ ਕਿਵੇਂ ਲਾਹਾ ਲੈ ਸਕਦੀ ਹੈ?
ਉਹ ਸਵੇਰੇ ਜੀ ਲੰਗਰ ਸਾਹਿਬ ਦੇ ਕੋਲੋਂ ਬੁਕਿੰਗ ਹੁੰਦੀ ਹੈ 5 ਵਜੇ, ਕਿਉਂਕਿ ਜਿੰਨੀਆਂ ਸੀਟਾਂ ਉਨੀਆਂ ਹੀ ਉਹ ਟੋਕਨ ਦਿੱਤੇ ਜਾਂਦੇ ਆ, ਪੈਸਾ ਕੋਈ ਨਹੀਂ ਲਿਆ ਜਾਂਦਾ, ਫ੍ਰੀ ਹੈ।
ਉਹਦੇ ਲਈ ਜੇ ਸੰਗਤ ਨੇ ਉਸ ਫ੍ਰੀ ਸੇਵਾ ਦਾ ਲਾਹਾ ਲੈਣਾ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜਲੇ ਗੁਰੂ ਘਰਾਂ ਦੇ ਦਰਸ਼ਨਾਂ ਦੇ ਲਈ ਜਾਣਾ ਹੈ, ਤਾਂ ਉਹ 5 ਵਜੇ ਗੁਰੂ ਰਾਮਦਾਸ ਲੰਗਰ ਘਰ ਦੇ ਬਾਹਰੋਂ ਟੋਕਨ ਲੈਣ, ਆਪਣੀ ਬੁਕਿੰਗ ਕਰਾ ਲੈਣ ਮਤਲਬ।
ਸਵੇਰੇ 5 ਵਜੇ ਹਾਂ ਜੀ, ਗੁਰੂ ਲੰਗਰ ਸਾਹਿਬ ਦੇ ਕੋਲੋਂ ਬੁਕਿੰਗ ਕਰਾ ਲੈਣ ਤੇ ਬੱਸ ਜੋ ਹੈ ਗੁਰਦੁਆਰਾ ਸਾਰਾਗੜ੍ਹੀ ਜੋ ਪਾਰਕਿੰਗ ਹੈ ਗੱਡੀਆਂ ਦੀ, ਗੁਰਦੁਆਰਾ ਸਾਹਿਬ ਹੈ ਨਜ਼ਦੀਕ ਜਲਿਆਂਵਾਲਾ ਬਾਗ, ਉੱਥੋਂ 8 ਵਜੇ ਚੱਲਦੀ ਹੈ ਜੀ।
ਸਵੇਰੇ 8 ਵਜੇ,
ਸਵੇਰੇ 8 ਵਜੇ ਚੱਲਦੀ ਹੈ। 5 ਵਜੇ ਬੁਕਿੰਗ ਕੀਤੀ ਜਾਂਦੀ ਸਵੇਰੇ ਤੇ ਬੱਸ ਜੋ ਆ 8 ਵਜੇ ਚੱਲਦੀ ਹੈ ਜੀ।
ਤਿੰਨ ਬੱਸਾਂ ਦੀ ਜੋ ਸਵਾਰੀਆਂ ਪੂਰੀਆਂ ਹੋ ਗਈਆਂ, ਟੋਕਨ ਬੰਦ ਕਰ ਦੇਣ।
ਹਾਂ, ਟੋਕਨ ਬੰਦ ਕਰ ਦਿੱਤੇ ਜਾਂਦੇ ਕਿਉਂਕਿ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ, ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ। 120 ਸਵਾਰੀਆਂ ਦੀ ਬੁਕਿੰਗ ਕੀਤੀ ਜਾਂਦੀ ਹੈ ਘੱਟ ਤੋਂ ਘੱਟ। ਹਾਂਜੀ।
ਤੇ ਉਹ ਤੋਂ ਲਗਾਤਾਰ ਇਸੇ ਤਰ੍ਹਾਂ ਬੱਸਾਂ ਦਾ ਜਿਹੜਾ ਆਉਣ ਜਾਣਾ ਉਹ ਲੱਗਿਆ ਰਹਿੰਦਾ ਹੈ। ਹਰ 5 ਮਿੰਟ ਬਾਅਦ ਇੱਥੋਂ ਬੱਸ ਰੇਲਵੇ ਸਟੇਸ਼ਨ ਦੇ ਲਈ ਰਵਾਨਾ ਹੁੰਦੀ ਹੈ, ਕਈ ਵਾਰੀ 5 ਤੋਂ ਵੀ ਘੱਟ, ਕਿਉਂਕਿ ਅਸੀਂ ਇੱਥੇ ਮੌਜੂਦ ਆ, ਦੇਖ ਰਹੇ ਹਾਂ ਕਿ ਲਗਾਤਾਰ ਬੱਸਾਂ ਦਾ ਆਉਣ ਜਾਣ ਲੱਗਿਆ ਹੋਇਆ ਹੈ। ਸਟੇਸ਼ਨ ਤੋਂ ਵੀ ਬੱਸਾਂ ਇਸੇ ਤਰ੍ਹਾਂ ਯਾਤਰੂਆਂ ਦੀ ਭਰ ਕੇ ਇੱਥੇ ਪਹੁੰਚਦੀਆਂ ਔਰ Sri Darbar Sahib ਤੋਂ ਵੀ ਹਰ ਵੇਲੇ 24 ਘੰਟੇ, ਕਿਉਂਕਿ ਦੱਸਿਆ ਜਾ ਰਿਹਾ ਕਿ 6 ਮਹੀਨੇ ਪਹਿਲਾਂ ਇਸ ਨੂੰ 24 ਘੰਟੇ ਕਰ ਦਿੱਤਾ ਗਿਆ। ਪਹਿਲਾਂ ਸ਼ਾਮ ਦੇ 8 ਵਜੇ ਤੱਕ ਹੁੰਦੀ ਸੇਵਾ, ਪਰ ਹੁਣ ਕਿਉਂਕਿ ਲੋਕ ਕਿਤੇ ਨਾ ਕਿਤੇ ਰਾਤ ਵੇਲੇ ਲੁੱਟਾਂ ਖੋਹਾਂ ਦਾ ਸ਼ਿਕਾਰ ਹੁੰਦੇ ਸੀ, ਉਸ ਚੀਜ਼ ਦੇ ਮੱਦੇਨਜ਼ਰ, ਉਸ ਗੱਲ ਦੇ ਮੱਦੇਨਜ਼ਰ ਯਾਤਰੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੁਣ ਇਹ ਸੇਵਾ 24 ਘੰਟੇ ਦੇ ਲਈ ਸ਼ੁਰੂ ਕਰ ਦਿੱਤੀ ਗਈ, ਜੋ ਕਿ ਬੜਾ ਵੱਡਾ ਉਪਰਾਲਾ ਹੈ ਸੰਗਤਾਂ ਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਲੈ ਕੇ ਆਉਣ ਦਾ ਅਤੇ ਵਾਪਸ ਰੇਲਵੇ ਸਟੇਸ਼ਨ ਅਤੇ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਪਹੁੰਚਾਉਣ ਦਾ, ਤਾਂ ਜੋ ਸੰਗਤਾਂ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆ ਜਾ ਸਕਣ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.